ਕੋ ਜੀ ਮੈਂ ਗੁਰਦਾਸਪੁਰ ਪੁਲਿਸ ਦਾ ਚਾਰਜ ਲਿਆ ਹੈ ਅੰਡ ਜਿਹੜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਸਾਡੀ ਜਿਹੜੀ ਹੈ ਜੂਡਿਫਾਇਟੀ ਹੈ ਜੀ ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇਟੀ ਹੈਗੀ ਉਹ ਮਾਨਯੋਗ ਸੀਮ ਸਾਹਿਬ ਦੀ ਜਿਹੜੀ ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ 1570 ਦੀ ਜਿਹੜੀ ਪੁਲਿਸੀ ਹੈਗੀ ਉਸ ਉਸ ਤੇ ਤਹਿਤ ਜਿਹੜਾ ਸਾਡਾ ਜਿਹੜਾ ਕ੍ਰਾਈਮ ਪ੍ਰੀਵੈਂਸ਼ਨ ਕ੍ਰਾਈਮ ਡਿਟੈਕਸ਼ਨ ਪਬਲਿਕ ਸੇਫਟੀ ਔਮਨ ਸੇਫਟੀ ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਂਡ ਨਸ਼ੇ ਦੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ ਐਂਡ ਇਹਦੇ ਤੇ ਸਾਡੀ ਟੀਮ ਗੁਰਦਾਸਪੁਰ ਪੁਲਿਸ ਟੀਮ ਪੂਰੇ ਤਰੀਕੇ ਨਾਲ ਜਿਹੜੀ ਹੈਗੀ ਡਟ ਕੇ ਅਸੀਂ ਇਸ ਸਿਕਿਉਰਿਟੀ ਤੇ ਕੰਮ ਕਰਾਂਗੇ ਇਸ ਤੋਂ ਇਲਾਵਾ ਅਸੀਂ ਗਦਾਖੂ ਦੀ ਜਿਹੜੀ ਪਬਲਿਕ ਹੈ ਉਹਨੂੰ ਵੀ ਅਪੀਲ ਕਰਦੇ ਹਾਂ ਕਿ ਭਈ ਅਗਰ ਉਹਨਾਂ ਦੇ ਕੋਈ ਫੀਡਬੈਕ ਹੈ ਸੁਝਾਅ ਹੈ ਉਹ ਵੀ ਮੈਨੂੰ ਆ ਕੇ ਕਦੇ ਵੀ ਨਨੂੰ ਆ ਕੇ ਮਿਲ ਸਕਦੇ ਨੇ ਆਫਿਸ 'ਚ ਮੈਂ ਅਵੇਲੇਬਲ ਹੈਗਾ ਜਿਹੜਾ ਵੀ ਬੰਦਾ ਦਿਨਾਂ ਦੀ ਕੋਈ ਇਸ਼ੂਜ਼ ਹੈਗੇ ਉਹ ਦੇ ਆਰ ਵੈਲਕਮ ਉਹਨਾਂ ਨੂੰ ਮੈਂ ਮੇਰੇ ਆਫਿਸ 'ਤੇ ਆ ਸਕਦੇ ਹੈਗੇ ਐਂਡ ਬਾਕੀ ਅਸੀਂ ਇਸ ਚੀਜ਼ ਨੂੰ ਜਿਹੜੇ ਬਾਕੀ ਜਿਹੜੇ ਹੈਗੇ ਬਾਰਡਰ ਦੇ ਜਿਹੜੇ ਥਾਣੇ ਹੈਗੇ ਐਂਡ ਪੋਸਟ ਅਗੇ ਉਸ ਤੋਂ ਰਿਲੇਟਡ ਜਿੰਨੇ ਵੀ ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਐਸਪੈਕਟ ਹੈ ਉਹ ਜਾਰੀ ਰਹਿਣਗੇ ਅਪੋਸਟਾਨ ਨੂੰ ਰੱਖੀ ਸਾਡੀ ਜ਼ਰੂਰੀ ਹੈ ਕਿ ਕਾਫੀ ਹਫ਼ਤੇ ਹੋ ਗਏ ਹੈ ਚਾਹੇ ਤੱਕ ਰੋਲ ਪਰ ਸਕਸੈਸ ਵੀ ਦਿੱਤੀ ਹੈ ਪਰ ਉਹਨੂੰ ਕਿਸ ਤਰ੍ਹਾਂ ਦੇਖੋ ਦੇਖੋ ਜੀ ਅਲੇ ਮੈਂ ਜੋ ਫਨਾਉ ਜੋਇਨ ਕੀਤਾ ਹੈਗਾ ਐਂਡ ਮੈਂ ਜਿੰਨੇ ਵੀ ਥਾਣੇ ਹੈਗੇ ਪੁਲਿਸ ਚੌਕੀਆਂ ਜਿਹੜੀਆਂ ਐਂਡ ਬਾਕੀ ਜਿਹੜੇ ਹੈਗੇ ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੀ ਹੈਗਾ ਉਹਨਾਂ ਦਾ ਚੈਕਿੰਗ ਕਰਾਂਗਾ ਕੁਝ ਚੈੱਕ ਕਰਾਂਗਾ ਐਂਡ ਫਰਦਰ ਉਸ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਚੀਜ਼ ਨੂੰ ਬੜੇ ਪੁਰਾਣੇ ਲੱਗੇ ਕਈ ਸਾਲ ਹੋ ਗਏ ਬਦਲੀ ਨਹੀਂ ਹੋਈ ਬਿਲਕੁਲ ਜੀ ਉਹ ਅਸੀਂ ਚੈੱਕ ਕਰ ਲਾਂਗੇ ਜੀ ਜਿਹੜਾ ਐਡਮਿਨਿਸਟ੍ਰੇਟਿਵ ਜੇ ਵੀ ਹੋਗਾ ਹੋਏਗਾ ਉਸ ਹਿਸਾਬ ਨਾਲ ਅਸੀਂ ਇਸ ਨੂੰ ਅਨਿਸ਼ੇਚਿਤ ਕਰ ਲਾਂਗੇ